ਮੋਗਾ ਦੀ ਸਦਭਾਵਨਾ ਰੈਲੀ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਰੈਲੀ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਮੰਚ ਤੋਂ ਕੀਤਾ ਦਾਅਵਾ। ਬਠਿੰਡਾ ਰੈਲੀ 'ਚ ਵੀ ਕੀਤਾ ਗਿਆ ਸੀ ਕਰੀਬ ਦੋ ਲੱਖ ਲੋਕਾਂ ਦੇ ਪਹੁੰਚਣ ਦਾ ਦਾਅਵਾ। ਸੋਸ਼ਲ ਮੀਡੀਆ ਤੇ ਵਾਇਰਲ ਸ਼ਰਾਬ ਵੰਡੇ ਜਾਣ ਦੀਆਂ ਤਸਵੀਰਾਂ ਨੇ ਕੀਤੀ ਸੀ ਕਿਰਕਰੀ।
ਕਿ ਪੰਜਾਬ ਵਿੱਚ ਏਡੀ ਵੱਡੀ ਰੈਲੀ ਅੱਜ ਤੱਕ ਮੈਂ ਨਾ ਦੇਖੀ ਹੈ, ਨਾ ਅਟੈਂਡ ਕੀਤੀ, ਪਰ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਮੋਗੇ ਦੀ ਰੈਲੀ ਬਠਿੰਡੇ ਦੀ ਰੈਲੀ ਨਾਲੋਂ ਮੋਗੇ ਦੀ ਰੈਲੀ ਵੱਡੀ ਹੈ।
ਮੋਗਾ ਦੀ ਸਦਭਾਵਨਾ ਰੈਲੀ ਦੌਰਾਨ ਵੀ ਕਾਂਗਰਸ ਰਹੀ ਅਕਾਲੀ ਦਲ ਦੇ ਨਿਸ਼ਾਨੇ ਤੇ। ਕਾਂਗਰਸ ਤੇ ਪੰਜਾਬ ਦਾ ਮਾਹੌਲ ਵਿਗਾੜਨ ਦੇ ਇਲਜ਼ਾਮ। ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਕਿਹਾ, ਸਰਬੱਤ ਖਾਲਸਾ ਦੇ ਮੰਚ ਤੇ ਜਾਣ ਕਾਰਨ ਕਾਂਗਰਸ ਕਰੇ ਰਮਨਜੀਤ ਸਿੱਕੀ, ਇੰਦਰਜੀਤ ਜੀਰਾ ਤੇ ਲਾਲੀ ਮਜੀਠੀਆ ਨੂੰ ਪਾਰਟੀ ਤੋਂ ਬਾਹਰ।
ਕਾਂਗਰਸ ਕੋਲੇ ਕੋਈ ਮੁੱਦਾ ਨਹੀਂ ਹੈ। ਅੱਜ ਉਹ ਹਾਲਾਤ ਪੰਜਾਬ 'ਚ ਪੈਦਾ ਕੀਤੇ ਪਿਛਲੇ ਮਹੀਨੇ, ਆ ਕਾਂਗਰਸ ਦੀ ਸਾਜ਼ਿਸ਼ ਸੀ।
ਸਰਕਾਰ ਦੀ ਖਿਲਾਫਤ ਕਰਨ ਵਾਲਿਆਂ ਵਿਰੁੱਧ ਕਾਨੂੰਨ ਦੀ ਦੁਰਵਰਤੋਂ ਬੰਦ ਕਰੇ ਬਾਦਲ ਸਰਕਾਰ। ਆਮ ਆਦਮੀ ਪਾਰਟੀ ਦੇ ਲੀਗਲ ਸੈੱਲ ਦੇ ਹੈੱਡ ਹਿੰਮਤ ਸਿੰਘ ਸ਼ੇਰਗਿੱਲ ਨੇ ਐਨਆਰਆਈ ਰਘਬੀਰ ਸਿੰਘ ਭਰੋਵਾਲ ਦੇ ਰਿਸ਼ਤੇਦਾਰਾਂ ਦੀ ਕਥਿਤ ਗ੍ਰਿਫਤਾਰੀ ਦੀ ਕੀਤੀ ਨਿੰਦਾ। ਫੇਸਬੁੱਕ ਉੱਤੇ ਸਰਕਾਰ ਖਿਲਾਫ ਲਿਖਦਾ ਹੈ ਕੈਨੇਡਾ ਵਿੱਚ ਰਹਿ ਰਿਹਾ ਰਘਬੀਰ ਸਿੰਘ ਭਰੋਵਾਲ।
The day Aam Aadmi Party, we will set up fast track courts and we will bring them to justice. Please note this and underline this.
Cabinet ਮੰਤਰੀ ਸਿਕੰਦਰ ਸਿੰਘ ਮਲੂਕਾ ਦੇ ਕਥਿਤ ਥੱਪੜ ਮਾਰਨ ਵਾਲੇ ਬਜ਼ੁਰਗ ਜਰਨੈਲ ਸਿੰਘ ਨੂੰ ਪੁਲਿਸ ਨੇ ਹਸਪਤਾਲ ਤੋਂ ਲਿਆ ਹਿਰਾਸਤ ਵਿੱਚ। ਜਰਨੈਲ ਸਿੰਘ ਨੇ ਕਿਹਾ, ਸਿਹਤ ਨਾ ਠੀਕ ਹੋਣ ਦੇ ਬਾਵਜੂਦ ਪੁਲਿਸ ਜਬਰੀ ਲਿਜਾ ਰਹੀ ਹੈ ਥਾਣੇ। ਪਿੰਡ ਹਮੀਰਪੁਰ ਵਿੱਚ ਵਾਪਰੀ ਘਟਨਾ ਤੋਂ ਬਾਅਦ ਜਰਨੈਲ ਸਿੰਘ ਦੀ ਕੁੱਟਮਾਰ ਕਾਰਨ ਹੋਈ ਸੀ ਹਾਲਤ ਨਾਜ਼ੁਕ। ਗ੍ਰਿਫਤਾਰੀ ਪਾਉਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਕਰਵਾਇਆ ਗਿਆ ਸੀ ਦਾਖਲ।
ਜ਼ਬਰ ਨਾਲ ਜ਼ਬਰ ਜਾ ਰਹੇ ਆ ਉਹਨਾਂ ਦੇ ਧੱਕੇ ਨਾਲ। ਸਾਡਾ ਹਾਲੇ ਸਰੀਰ ਠੀਕ ਨਹੀਂ ਹੈਗਾ ਪੂਰਾ, ਚੱਕਰ ਖਾਂਦਾ ਸਾਰਾ।
ਫਿਰੋਜ਼ਪੁਰ ਦੇ ਥਾਣਾ ਲੱਖੋਕੇ ਬਹਿਰਾਮ 'ਚ ਪੈਂਦੇ ਇੱਕ ਮੈਰਿਜ ਪੈਲੇਸ 'ਚ ਚੱਲੀ ਗੋਲੀ, ਵੇਟਰ ਦੀ ਮੌਤ। ਪੈਲੇਸ ਅੰਦਰ ਚੱਲ ਰਿਹਾ ਸੀ ਸ਼ਗਨ ਸਮਾਰੋਹ। ਮਿਲੀ ਜਾਣਕਾਰੀ ਮੁਤਾਬਕ ਪੈਲੇਸ ਵਾਲਿਆਂ ਦੇ ਮਨਾ ਕਰਨ ਦੇ ਬਾਵਜੂਦ ਫਾਇਰਿੰਗ ਕਰਨੋਂ ਨਾ ਹਟੇ ਨੱਚ ਰਹੇ ਨੌਜਵਾਨ।